ਮੈਨੂੰ ਕੱਲ੍ਹ ਨੂੰ ਲੋਕ ਇਹ ਨਾ ਕਹਿਣ ਵੀ ਜਾਣ ਲੱਗਿਆ ਡਰ ਗਿਆ ਸੀ। ਪਰ ਉਹ ਜੋ ਕਹਿੰਦਾ ਸੀ, ਉਹ ਕਹਿੰਦਾ ਮੈਂ ਸਟੇਜ ਤੇ ਚੜ੍ਹਦਾ, ਮੈਂ ਥਾਪੀ ਮਾਰ ਕੇ ਚੜ੍ਹਦਾ। ਮੈਂ ਲੋਕਾਂ 'ਚ ਜਿਸ ਤਰ੍ਹਾਂ ਦੀ ਮੇਰੀ ਇਮੇਜ ਬਣੀ ਹੈ, ਦਾਸ ਦੀ ਇੰਨੀ ਹਿੰਮਤ ਹੈ ਨਹੀਂ ਸੀ ਵੀ ਮੈਂ ਇੱਥੋਂ ਤੱਕ ਪਹੁੰਚ ਜਾਂਦਾ, ਪਰ ਤੁਹਾਡੇ ਵੱਲੋਂ ਮਿਲਿਆ ਪਿਆਰ। ਮੈਂ ਜਿੱਥੇ ਕਿਤੇ ਵੀ ਜਾਂਦਾ, ਜਿਹੜੀ ਛੋਟੀ ਜਨਰੇਸ਼ਨ ਹੈ, ਜਿੱਦਾਂ ਉਹ ਬੱਚਾ ਖੜ੍ਹਾ ਹੈ, ਇਹਨਾਂ ਦੇ ਉੱਤੇ ਮੈਂ ਸਿੱਧੂ ਦਾ ਪ੍ਰਭਾਵ ਹੂਬਹੂ ਨੋਟ ਕਰਦਾ। ਬੱਚੇ ਪੱਗਾਂ ਬੰਨ੍ਹ ਬੰਨ੍ਹ ਕੇ ਮੇਰੇ ਸਾਹਮਣੇ ਆਉਂਦੇ ਆ, ਅਸ਼ੀਰਵਾਦ ਲੈਂਦੇ ਆ। ਮੈਂ ਕੇਸ ਵੀ ਰੱਖੂੰਗਾ, ਮੈਂ ਪੱਗ ਬੰਨ੍ਹਣ ਲੱਗ ਗਿਆ, ਤਾਂ ਮੈਨੂੰ ਲੱਗਦਾ ਪੁੱਤ ਦੀ ਕਮਾਈ ਥੋੜ੍ਹਾ ਬਹੁਤਾ ਰੰਗ ਤਾਂ ਵਿਖਾ ਰਹੀ ਹੈ। ਠੀਕ ਹੈ, ਸਰੀਰਕ ਤੌਰ ਤੇ ਉਹਦੀ ਜਿਹੜੀ ਵੱਡੀ ਘਾਟ ਹੈ, ਉਹਨੂੰ ਤਾਂ ਪੂਰਾ ਨਹੀਂ ਕਰ ਸਕਦੇ, ਪਰ ਜਿੱਦਾਂ ਬੱਚੇ ਨੇ ਲਿਖਿਆ ਹੈ, ਸਿੱਧੂ ਲਹਿਰ ਨਹੀਂ ਸੀ, ਗਾਇਕ ਨਹੀਂ ਸੀ, ਸਿੱਧੂ ਇੱਕ ਦੌਰ ਸੀ ਜੋ ਚੱਲਿਆ, ਬਖੂਬੀ ਚੱਲਿਆ। ਹਰ ਇੱਕ ਮਨ ਦੇ ਉੱਤੇ ਉਹਨੇ ਅਸਰ ਵੀ ਕੀਤਾ, ਹਰ ਘਰ ਦੀ ਦੇਹਲੀ ਉਹਨੇ ਕ੍ਰਾਸ ਕੀਤੀ, ਹਰੇਕ ਬੱਚੇ ਦੇ ਮਨ ਦੇ ਉੱਤੇ ਛਾਪ ਛੱਡੀ ਆਪਣੀ। ਤਾਂ ਜੋ ਇਹ ਲਿਖਿਆ ਬੱਚੇ ਨੇ, ਇਹ ਲਿਖੇ ਹੋਏ ਸ਼ਬਦ ਨਹੀਂ ਹੈਗੇ, ਇਹ ਉਹਦੇ ਬੋਲੇ ਹੋਏ ਨੇ। ਸ਼ਾਇਦ ਮੈਂ ਜਿਸ ਦਿਨ ਤੁਹਾਡੇ ਰੂਬਰੂ ਹੋਊਂਗਾ ਬਰਸੀ ਦੇ ਉੱਤੇ, ਤਾਂ ਮੈਂ ਤੁਹਾਨੂੰ ਇਹਦੀ ਆਵਾਜ਼ ਸੁਣਾਊਂਗਾ ਉੱਥੋਂ, ਕਿਉਂਕਿ ਬੱਚੇ ਦਾ ਇੱਕ ਆਖਰੀ ਸੁਨੇਹਾ ਹੈ ਜੋ ਇਹਦਾ ਲਿਖਿਆ ਹੋਇਆ ਤੁਹਾਡੇ ਸਾਹਮਣੇ ਤੁਸੀਂ ਪੜ੍ਹ ਸਕਦੇ ਹੋ। ਤਾਂ ਇਹ ਆਪਣੀ ਆਵਾਜ਼ ਦੇ ਵਿੱਚ ਉਹਨੇ ਬੋਲਿਆ ਹੋਇਆ, ਰਿਕਾਰਡ ਕੀਤਾ ਹੋਇਆ। ਕਲੀਅਰ ਕੱਟ ਲਿਖਿਆ ਹੈ, ਕੋਈ ਖਾਸ ਏਮ ਨਹੀਂ ਜ਼ਿੰਦਗੀ ਦਾ, ਮੈਂ ਟਾਰਗੇਟ ਆਂ ਆਬਾਦੀ ਦਾ, ਅੱਜ ਮਰਦਾਂ ਭਾਵੇਂ ਕੱਲ੍ਹ ਮਰ ਜਾਂ, ਮੈਨੂੰ ਖੌਫ ਨਹੀਂ ਬਰਬਾਦੀ ਦਾ। ਉਹ ਜਿਸ ਰਸਤੇ ਤੇ ਚੱਲਿਆ ਹੋਇਆ ਸੀ, ਬੜੀ ਬੇਬਾਕੀ ਦੇ ਨਾਲ ਚੱਲਿਆ ਸੀ। ਜੇ ਉਹ ਡਰ ਪਾਲ ਕੇ ਚੱਲਦਾ ਤਾਂ ਸ਼ਾਇਦ ਤੁਸੀਂ ਇੰਨੇ ਲੋਕ ਨਹੀਂ ਆਉਂਦੇ ਸੀ। ਉਹਦਾ ਇੱਕ ਆਪਣਾ ਸਟਾਈਲ ਸੀ ਜੋ ਉਹਨੇ ਪੱਲੇ ਬੰਨ੍ਹਿਆ। ਕਈ ਵਾਰੀ ਮੈਂ ਬਾਪ ਹੋਣ ਦੇ ਨਾਤੇ ਸਮਝਾਉਣ ਦੀ ਕੋਸ਼ਿਸ਼ ਉਹਨੂੰ ਕਰਦਾ ਸੀ ਵੀ ਪੁੱਤ, ਐਂ ਨਹੀਂ ਐਂ ਚੱਲੀਦਾ ਹੁੰਦਾ, ਐਂ ਨਹੀਂ ਐਂ ਚੱਲੀਦਾ ਹੁੰਦਾ। ਕਈ ਵਾਰੀ ਜਦੋਂ ਆਪਣੇ ਤੇ ਅੰਬੂਸ਼ ਲੱਗਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਗੋਲੀ ਕਿਹੜੇ ਪਾਸੋਂ ਆਉਂਦੀ ਹੈ। ਤਾਂ ਮੈਨੂੰ ਇੱਕੋ ਹੀ ਗੱਲ ਕਹਿੰਦਾ ਸੀ, ਕਹਿੰਦਾ, ਬਾਪੂ, ਮੇਰਾ ਸਟਾਈਲ ਵੀ ਜਿਹੜਾ ਮੈਂ ਲੋਕਾਂ ਅੱਗੇ ਪੇਸ਼ ਕੀਤਾ ਹੈ, ਮੈਂ ਵੀ ਉਹ ਤੋਂ ਟਸ ਤੋਂ ਮਸ ਨਹੀਂ ਹੋ ਸਕਦਾ। ਤੁਸੀਂ ਜਿੱਦੇ ਮੇਰੇ ਤੇ ਫਾਇਰਿੰਗ ਹੋਊਗੀ ਜਾਂ ਜਿਸ ਦਿਨ ਇਹ ਟਾਈਮ ਆਊਗਾ, ਮੈਂ ਵੀ ਆਪਦੇ ਸੁਭਾਅ ਦੇ ਵਿੱਚ ਤਬਦੀਲੀ ਨਹੀਂ ਕਰੂੰਗਾ। ਔਰ ਉਹਨੇ ਕਰੀ ਵੀ ਨਹੀਂ। ਬੇਸ਼ੱਕ ਉਹ ਅੱਠ ਸੀ, ਵੱਡੇ ਅਸਲੇ ਨਾਲ ਲੈਸ ਸੀ, ਪਰ ਉਹਦੇ ਕੋਲੇ ਜੋ ਸੀ, ਜਿੰਨੇ ਸਾਧਨ ਸੀ, ਜਦ ਤੱਕ ਉਹਨੂੰ ਹੋਸ਼ ਰਹੀ ਤਦ ਤੱਕ ਉਹਨੇ ਫਾਇਰ ਕਰਦਾ ਰਿਹਾ। ਕੋਈ ਉਹਨੇ ਹਾਏ ਬੂ ਨਹੀਂ ਕਹੀ, ਕਿਸੇ ਅੱਗੇ ਮਰਨ ਤੋਂ ਪਹਿਲਾਂ ਹੱਥ ਨਹੀਂ ਬੰਨ੍ਹੇ ਵੀ ਮੈਨੂੰ ਛੱਡ ਦਿਓ ਜਾਂ ਮੈਨੂੰ ਗਲਤੀ ਕਰ ਦਿਓ, ਮੈਂ ਤੁਹਾਡੀ ਕਾਲੀ ਗਊ ਆਂ। ਨਹੀਂ ਹੁੰਦਾ ਆਮ ਤੌਰ ਤੇ ਅਗਲਾ ਮੌਤ ਪੈਰਾਂ ਸਾਹਮਣੇ ਖੜ੍ਹੀ ਦੇਖ ਕੇ ਨਾ ਡੋਲਦੇ ਆ ਸੰਘਰਸ਼। ਪਰ ਉਹਨੇ ਪਤਾ ਲੱਗ ਗਿਆ ਸੀ, ਜਦੋਂ ਤੇ ਫੈਰ ਆ ਗਿਆ, ਉਹਨੂੰ ਪਤਾ ਲੱਗ ਗਿਆ ਵੀ ਹੁਣ ਮੌਤ ਆ ਗਈ ਹੈ, ਗਲ ਨਾਲ ਲਾਉਣੀ ਪੈਣੀ ਹੈ। ਤੇ ਉਹਨੇ ਉਸ ਸੂਰਮਿਆਂ ਵਾਂਗੂ ਹੀ ਉਸ ਗੱਲ ਦਾ ਸਾਹਮਣਾ ਕੀਤਾ। 32-35 ਗੋਲੀਆਂ ਛਾਤੀ ਤੇ ਝੱਲਣੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ।